ਇਹ ਸਾਡੀ ਵੱਡੀ ਭੈਣ, ਸਾਡੀ ਮਾਤਾ ਬਹੁਤ ਨਿਰਾਸ਼ਾ ਦੀ ਮਾਹੌਲ 'ਚ ਆਈ ਸੀਗੀ, ਹਨਾ?
ਹਾਂਜੀ ਹਾਂਜੀ।
ਕਿਉਂ? ਕਿਉਂਕਿ ਘਰ-ਬਾਰ ਵੀ ਵਿਕ ਜਾਂਦਾ ਹੈ, ਅਹ, ਇਲਾਜ ਹੀ ਇਸ ਤਰ੍ਹਾਂ ਦਾ, ਸੱਟ ਹੀ ਇਸ ਤਰ੍ਹਾਂ ਦੀ ਹੈ। ਜਦ ਮਹੀਨੇ ਪਹਿਲਾਂ ਕਹਿ ਰਹੇ ਸੀ ਮੈਂ ਮਰ ਚੱਲੀ, ਮੈਂ ਤਾਂ ਖਤਮ ਹੋ ਗਈ ਹੈਂ, ਹੁਣ ਹੁਣ ਤੁਸੀਂ ਹਾਸੇ ਬਹੁਤ ਰਹੇ ਹੋ।
ਮੈਂ ਆਪਣੇ ਆਪ ਨੂੰ ਬਸ ਇੰਨਾ ਡਿਪਰੈਸ਼ਨ ਡਿਪਰੈਸ਼ਨ ਹੋ ਗਈ ਕਿ ਮੈਂ ਪਤਾ ਨਹੀਂ ਜ਼ਿੰਦਗੀ 'ਚ ਮੈਂ ਉੱਠ ਪਾਵਾਂਗੀ ਕਿ ਨਹੀਂ। ਮੈਂ ਤੁਹਾਨੂੰ ਫੋਨ ਤੇ ਵੀ ਆਖਿਆ ਸੀ, ਮੈਂ ਪੂਰਾ ਆਪਣਾ ਟਾਈਮ ਦੇਵਾਂਗੀ।
ਜੀ।
ਮੈਂ ਖੜਾ ਹੋਣਾ ਚਾਹੁੰਦੀ ਹਾਂ, ਆਪਣੇ ਬੱਚਿਆਂ ਵਾਸਤੇ ਜੀਣਾ ਚਾਹੁੰਦੀ ਹਾਂ।
ਜੀ ਜੀ।
ਮੈਂ ਠੀਕ ਹੋ ਕੇ ਜਾਵਾਂਗੀ ਇੱਥੋਂ, ਠੀਕ ਹੋ ਕੇ ਜਾਵਾਂਗੀ।
ਹਾਂ ਹਾਂ, ਬਿਲਕੁਲ ਹੋਵੋਗੇ ਜੀ, ਬਿਲਕੁਲ ਹੋਵੋਗੇ। ਤੁਹਾਡੇ ਤੋਂ ਗੁਜ਼ਾਰਿਸ਼ ਕਿਆ ਹੁੰਦੀ ਹੈ, ਅ, ਜ਼ਰੂਰ ਇੱਥੇ ਵੀਡੀਓ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ। ਇਹਨਾਂ ਕੋਲ ਵੀ ਇੱਦਾਂ ਹੀ ਵੀਡੀਓਜ਼ ਪਹੁੰਚਦੇ ਨੇ, ਦੇਖਦੇ ਨੇ, ਤਾਂ ਲੋਕ ਸਾਨੂੰ ਫੋਨ ਕਰ ਪਾਉਂਦੇ ਨੇ। ਹੈ ਉਮੀਦ ਛੱਡਦੀ ਸੀ?
ਮੈਨੂੰ ਤਾਂ ਉਮੀਦ ਨਹੀਂ ਸੀ ਮੈਂ ਠੀਕ ਹੋਵਾਂਗੀ। ਆ ਛੱਡ ਮੈਂ ਬੜੀ ਫਿਰੀ ਹਾਂ ਬਹੁਤ ਕਹਿੰਦੇ
ਨਹੀਂ, ਜੰਮੂ ਤੋਂ ਜਦ ਪੀਜੀਆਈ ਆਏ ਸੀਗੇ ਤਾਂ ਉਮੀਦ ਛੱਡ ਛੱਡਤੀ ਸੀ?
ਛੱਡ ਦਿੱਤੀ ਸੀ, ਇੱਥੇ ਸਾਨੂੰ ਕੋਈ ਹੌਸਲਾ ਹੀ ਨਹੀਂ ਮਿਲਿਆ।
ਅੱਛਾ, ਪੈਸੇ ਬਰਬਾਦ ਹੋ ਰਹੇ, ਘਰ ਬਾਰ ਵਿਕ ਰਿਹਾ ਹੈ, ਲੋਕ ਸੜਕਾਂ ਤੇ ਆ ਰਹੇ ਨੇ। ਇਹ ਪੈਸੇ ਬਚਾਏ ਜਾ ਸਕਦੇ, ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ, ਬਰਬਾਦ ਹੋਣ ਤੋਂ ਲੋਕਾਂ ਨੂੰ ਬਚਾਇਆ ਜਾ ਸਕਦਾ ਹੈ। ਪਿੱਛੇ ਬਹੁਤ।
ਤੇ ਜਿਸ ਦਿਨ ਮੈਂ ਪਹਿਲੇ ਦਿਨ ਇੱਥੇ ਆਈ ਸੀ, ਮੈਂ ਬਹੁਤ ਰੋ ਰਹੀ ਸਾਂ ਬਾਹਰ। ਮੈਂ ਕਿਹਾ ਮੈਂ ਅੰਦਰ ਜਾਣਾ ਹੀ ਨਹੀਂ, ਮੈਂ ਉਲਟੀ ਨਹੀਂ ਲੇਟੀ।
ਅੱਛਾ
ਪੁੱਛੋ ਨਾ ਇਹਨਾਂ ਕੋਲੋਂ, ਮੈਂ ਬੜੀ ਮੁਸ਼ਕਲ ਨਾਲ ਅੰਦਰ ਆਈ ਸਾਂ। ਮੈਂ ਮੈਂ ਉਲਟਾ ਨਹੀਂ ਲੇਟੀ ਸਕਦੀ,
ਅੱਛਾ, ਮੈਂ ਕਹਿੰਦਾ ਮੈਂ ਨਹੀਂ ਰਹਿਣਾ,
ਮੈਂ ਜਾਣਾ ਹੀ ਨਹੀਂ ਅੰਦਰ। ਮੈਂ ਕਿਹਾ ਬੜੀ
ਇਨਸਾਨ ਆ, ਮੇਰੇ 'ਚ ਵੀ ਸਾਰੇ ਵਿਕਾਰ ਉਹੀ ਨੇ, ਹੈ ਨਾ?
ਵੀਰ ਜੀ, ਇਨਸਾਨ ਤਾਂ ਸਾਰੇ ਹੀ ਹੁੰਦੇ, ਪਰ ਰੱਬ ਬਣਨੇ ਵਾਸਤੇ ਵੀ ਬੜਾ ਵੱਡਾ ਦੁਨੀਆ ਦੀਆਂ ਦੁਆਵਾਂ ਚਾਹੀਦੀਆਂ।
ਹਾਂ, ਉਹੀ ਉਹੀ ਗਲਤੀਆਂ ਮੇਰੇ ਤੋਂ ਹੋਈਆਂ ਨੇ। ਸ਼ੁਕਰ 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 ਸ਼ੁਕਰ। ਉਹ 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 ਮਾਫੀ ਕਰੋ, ਮਾਫੀ ਕਰੋ, ਮਾਫੀ ਕਰੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਨੂੰ ਨਹੀਂ ਪਤਾ ਚੱਲਿਆ।
ਅੱਛਾ ਅੱਛਾ, ਕਿਵੇਂ ਹੈ ਜੀ ਹਾਲਾਤ?
ਹਾਂ, ਸਤਿ ਸ਼੍ਰੀ ਅਕਾਲ ਵੀਰ ਜੀ।
ਕਿੰਨੇ ਕੁ ਵੱਡੇ ਹੋ ਗਏ ਜ਼ਖਮ?
ਜ਼ਖਮ ਬੜੇ ਠੀਕ ਹੋ ਗਏ ਮੇਰੇ।
ਬਹੁਤ ਠੀਕ ਹੋ ਗਏ?
ਆ ਵੇਖੋ ਤੁਹਾਡੇ ਸਾਹਮਣੇ ਲਾਈਵ, ਆ ਵੇਖੋ, ਆਹ ਠੀਕ ਹੋ ਗਿਆ ਮੇਰਾ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਜੀ।
ਹਾਂ ਹਾਂ, ਇਹ ਤੁਸੀਂ, ਮੈਂ ਥੋੜ੍ਹੀ ਦੇਰ ਪਹਿਲਾਂ ਤੁਹਾਡੇ ਨਾਲ ਗੱਲ ਕਰ ਰਿਹਾ, ਤੁਸੀਂ ਕਹਿ ਰਹੇ ਸੀ ਬਿਲਕੁਲ ਛੋਟੇ ਛੋਟੇ ਜਿਹੇ ਰਹਿ ਗਏ।
ਉਹ ਪਿੱਛੇ ਵਾਲੇ ਸੀ, ਉਹ ਇੱਕ ਇੱਕ ਰਹਿ ਗਿਆ ਸਾਈਡ ਵਾਲਾ ਥੋੜਾ ਜਿਹਾ।
ਅੱਛਾ, ਬਸ ਉਹ ਬਸ ਛੋਟਾ ਜਿਹਾ ਰਹਿ ਗਿਆ ਉਹ ਵੀ।
ਹਾਂਜੀ, ਇੱਕ ਜਿਹੜਾ ਸਾਈਡ ਵਾਲਾ ਛੋਟਾ ਜਿਹਾ ਉਹ ਦਸ ਦਿਨ ਬਾਅਦ ਉਹ ਵੀ ਪੱਟੀ ਬੰਦ ਹੋ ਜਾਏਗੀ।
ਤੁਸੀਂ ਤਾਂ ਮਹੀਨੇ ਪਹਿਲਾਂ ਕਹਿ ਰਹੇ ਸੀ ਮੈਂ ਮਰ ਚੱਲੀ, ਮੈਂ ਤਾਂ ਖਤਮ ਹੋ ਗਈ, ਹੈਂ, ਹੁਣ ਹੁਣ ਤੁਸੀਂ ਹਾਸੇ ਬਹੁਤ ਰਹੇ ਹੋ।
ਮੈਂ ਆਪਣੇ ਆਪ ਨੂੰ ਬਸ ਇੰਨਾ ਡਿਪਰੈਸ਼ਨ ਡਿਪਰੈਸ਼ਨ ਹੋ ਗਈ ਕਿ ਮੈਂ ਪਤਾ ਨਹੀਂ ਜ਼ਿੰਦਗੀ 'ਚ ਮੈਂ ਉੱਠ ਪਾਵਾਂਗੀ ਕਿ ਨਹੀਂ ਉੱਠ ਪਾਵਾਂਗੀ।
ਇਹ ਸਾਡੀ ਵੱਡੀ ਭੈਣ, ਸਾਡੀ ਮਾਤਾ ਬਹੁਤ ਨਿਰਾਸ਼ਾ ਦੀ ਮਾਹੌਲ 'ਚ ਆਈ ਸੀਗੀ, ਹਨਾ?
ਹਾਂਜੀ ਹਾਂਜੀ।
ਕਿਉਂ? ਕਿਉਂਕਿ ਘਰ-ਬਾਰ ਵੀ ਵਿਕ ਜਾਂਦਾ ਹੈ, ਅਹ, ਇਲਾਜ ਹੀ ਇਸ ਤਰ੍ਹਾਂ ਦਾ, ਸੱਟ ਹੀ ਇਸ ਤਰ੍ਹਾਂ ਦੀ ਹੈ, ਜਾਣਕਾਰੀ ਨਹੀਂ ਹੁੰਦੀ ਨਾ। ਸੋ ਇਹਨਾਂ ਦਾ ਬਹੁਤ ਸ਼ੁਕਰੀਆ, ਸਾਨੂੰ ਸੇਵਾ ਦਾ ਮੌਕਾ ਬਖਸ਼ਿਆ, ਔਰ ਇਹਨਾਂ ਦੀ ਸਮਾਈਲ ਦੇਖ ਕੇ, ਇਹਨਾਂ ਨੂੰ ਖੁਸ਼ ਦੇਖ ਕੇ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ, ਹਨਾ? ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਬਹੁਤ ਭਿਆਨਕ ਵੱਡੇ ਵੱਡੇ ਜ਼ਖਮਾਂ 'ਚ ਆਏ ਸੀ ਔਰ ਖੁਦ ਕਹਿ ਰਹੇ ਨੇ ਛੋਟੇ ਜਿਹੇ ਰਹਿ ਗਏ, ਹਨਾ?
ਹਾਂਜੀ, ਛੋਟੇ ਜਿਹੇ ਰਹਿ ਗਏ ਨੇ। ਹਾਂਜੀ ਹਾਂਜੀ, ਸਬਰ ਰੱਖਾਂਗੀ ਮੈਂ।
ਹੁਣ ਥੋੜਾ ਸਬਰ ਰੱਖਣਾ ਪੈਂਦਾ, ਸਬਰ ਰੱਖਣਾ, ਠੀਕ ਹੈ ਜੀ।
ਮੈਂ ਪੂਰਾ, ਮੈਂ ਤੁਹਾਨੂੰ ਫੋਨ ਤੇ ਵੀ ਆਖਿਆ ਸੀ, ਮੈਂ ਪੂਰਾ ਆਪਣਾ ਟਾਈਮ ਦੇਵਾਂਗੀ।
ਜੀ
ਮੈਂ ਖੜਾ ਹੋਣਾ ਚਾਹੁੰਦੀ ਹਾਂ, ਆਪਣੇ ਬੱਚਿਆਂ ਵਾਸਤੇ ਜੀਣਾ ਚਾਹੁੰਦੀ ਹਾਂ।
ਜੀ ਜੀ।
ਮੈਂ ਠੀਕ ਹੋ ਕੇ ਜਾਵਾਂਗੀ ਇੱਥੋਂ, ਠੀਕ ਹੋ ਕੇ ਜਾਵਾਂਗੀ।
ਹਾਂ ਹਾਂ, ਬਿਲਕੁਲ ਹੋਵੋਗੇ ਜੀ, ਬਿਲਕੁਲ ਹੋਵੋਗੇ। ਹਾਂ
ਆ ਮੇਰਾ ਬੇਟਾ ਆਇਆ ਹੋਇਆ ਮੇਰੀ ਸੇਵਾ ਕਰਨ ਵਾਸਤੇ।
ਜੀ ਜੀ ਜੀ।
ਹਨਾ।
ਇਹ ਮੇਰੀ ਪੂਰਾ ਧਿਆਨ ਰੱਖਦਾ, ਸੇਵਾ ਵੀ ਪੂਰੀ ਕਰਦਾ ਹੈ।
ਜੀ। ਬਾਕੀਆਂ ਦੇ ਵੀ ਬਹੁਤ ਸਹਿਯੋਗ ਕਰਦਾ ਜੀ।
ਹਾਂਜੀ, ਕਰਦਾ ਹੈ।
ਬਾਕੀਆਂ ਨੂੰ ਵੀ ਸੇਵਾ ਦੇ ਵਿੱਚ ਬਹੁਤ ਸਹਿਯੋਗ ਕਰ ਰਿਹਾ ਹੈ। ਜਿੰਨਾ ਇਹ ਹ- ਮੋਢਾ ਲਾ ਰਿਹਾ ਨਾ, ਮੈਂ ਦੇਖ ਵੀ ਰਿਹਾ, ਮੈਨੂੰ ਦੱਸਿਆ ਵੀ ਜਾਂਦਾ ਹੈ, ਹਨਾ।
ਹਾਂਜੀ।
ਬੱਚੇ, ਰਲ ਮਿਲ ਕੇ ਸੇਵਾ ਚੱਲਣੀ ਹੈ। ਦੇਖੋ, ਇੱਕ ਇੱਕ ਇਹ ਬਿਹਤਰੀਨ ਮੌਕਾ ਹੈ ਆਪਾਂ ਆਪਣੇ ਇਨਸਾਨੀ ਪੱਖ ਨੂੰ ਐਕਸਪਲੋਰ ਕਰਨ ਦਾ, ਹਨਾ।
ਆ ਜਾ।
ਸਾਰੀ ਜ਼ਿੰਦਗੀ ਪੈਸੇ ਹੀ ਕਮਾਣੇ ਮੁੜ ਕੇ ਤੁਸੀਂ, ਇਹ ਬਿਹਤਰੀਨ ਮੌਕਾ ਹੈ ਦੁਆਵਾਂ ਕਮਾਉਣ ਦਾ।
हम्म,
ਜੇ ਆਪਾਂ ਉੱਪਰ ਵਾਲੇ ਤੇ ਯਕੀਨ ਕਰਦੇ ਹਾਂ ਨਾ, ਸਾਨੂੰ ਦੁਆਵਾਂ ਤੇ ਜ਼ਰੂਰ ਯਕੀਨ ਕਰਨਾ ਚਾਹੀਦਾ ਹੈ।
हाँ जी।
ਸਾਨੂੰ ਦੁਆਵਾਂ ਤੇ ਜ਼ਰੂਰ ਯਕੀਨ ਕਰਨਾ ਚਾਹੀਦਾ ਹੈ, ਹਨਾ। ਤੁਸੀਂ ਅ, ਇਨਸਾਨੀ ਜੀਵਨ ਬਾਰੇ, ਆਪਣੇ ਸਰੀਰ ਬਾਰੇ, ਇਨਸਾਨੀ ਰਿਸ਼ਤਿਆਂ ਬਾਰੇ ਬਹੁਤ ਕੁਝ ਇੱਥੇ ਸਿੱਖਣ ਨੂੰ ਮਿਲੇਗਾ ਤੁਹਾਨੂੰ। ਇਹ ਮੌਕਾ ਜ਼ਿੰਦਗੀ 'ਚ ਦੁਬਾਰਾ ਨਹੀਂ ਮਿਲੇਗਾ ਤੁਹਾਨੂੰ, ਹੈਨਾ। ਫਿਰ ਤੁਸੀਂ ਜਦ ਬਾਹਰ ਜਾਓਗੇ, ਉਹੀ ਰੋਜ਼ਮਰਰਾ ਦੀ ਦੌੜ ਦੇ ਵਿੱਚ ਸ਼ਾਮਿਲ ਹੋ ਜਾਓਗੇ ਉੱਥੇ ਫਿਰ ਨਾ ਉਹੀ ਫਿਰ ਹੈਂ
हाँ जी, वही रूटीन तो बन ही गया मेरा यहाँ पे।
ਰੂਟੀਨ ਬਣ ਗਿਆ ਕਹਿੰਦਾ ਬੈਠੇ ਮੇਰਾ।
रूटीन बन गया, नहीं है, हैबिट सीखी है मैंने।
ਹਾਂ, ਅਨੁਸ਼ਾਸਨ ਸਿੱਖਣਾ ਆਏਗਾ ਤੁਹਾਨੂੰ, ਗਰੁੱਪ ਦੇ ਵਿੱਚ ਕਿਵੇਂ ਰਹਿਣਾ, ਸਭ ਦੇ ਨਾਲ ਤਾਲਮੇਲ ਕਿਵੇਂ ਬਿਠਾਣਾ ਹੈ, ਹਨਾ।
हाँ जी।
ਭੈਣਾਂ ਨਾਲ ਕੋਈ ਸ਼ਿਕਾਇਤ? ਡਾਂਟ ਵੀ ਦਿੰਦੇ ਹੈ, ਹੈਨਾ?
ना ना ना, कोई शिकायत नहीं।
ਮੇਰੀ ਦੀਦੀਆਂ ਬਹੁਤ ਅੱਛੀਆਂ ਨੇ, ਮੇਰੇ ਬੇਟੇ ਨਾਲ ਤਾਂ ਬਹੁਤ ਅੱਛੇ ਬਿਹੇਵ ਕਰਦੇ ਨੇ।
बहुत सपोर्टिव है दीदी।
ਜੀ, ਬਸ ਸਖਤ ਵੀ ਬਹੁਤ ਹੈ, ਹਨਾ, ਬਹੁਤ ਸਖਤ ਹੈ।
ਕੋਈ ਮਿਸਟੇਕ ਗਲਤੀ ਕਰੇਗਾ ਤਾਂ ਡਾਂਟਣਗੇ ਵੀਰ ਜੀ, ਤਾਂ ਸੇਮ ਉੱਥੇ ਵੀਰ ਜੀ।
ਨਹੀਂ ਨਹੀਂ, ਬਹੁਤ ਬਹੁਤ ਸ਼ੁਕਰ ਭੈਣ ਜੀ, ਬਹੁਤ ਸ਼ੁਕਰ।
ਬਸ ਵੀਰ ਜੀ, ਆਪਣੀ ਤੁਹਾਡੀ ਦੁਆ ਮੈਂ ਬਸ।
ਨਹੀਂ ਨਹੀਂ, ਮੇਰੀ ਦੁਆ ਨਹੀਂ ਜੀ, ਸੰਗਤ ਨੇ, ਪਿਆਰ ਨੇ, ਉੱਪਰ ਵਾਲੇ ਨੇ ਸਭ ਠੀਕ ਕਰ ਦੇਣਾ, ਤੁਸੀਂ ਚਿੰਤਾ ਨਾ ਕਰੋ, ਹਨਾ।
ਹਾਂਜੀ
ਇੱਥੇ ਪਹੁੰਚੇ, ਇਸ ਤੋਂ ਅੱਗੇ ਵੀ ਪਹੁੰਚਾਂਗੇ ਆਪਾਂ, ਹੈਨਾ।
ਹਾਂਜੀ ਹਾਂਜੀ।
ਹਮ, ਸ਼ੁਕਰ ਕਰੋ, ਸ਼ੁਕਰ ਸ਼ੁਕਰ, ਹਨਾ।
ਵਾਹਿਗੁਰੂ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਮੈਨੂੰ।
ਸੋ, ਅਹ, ਰਲ ਮਿਲ ਕੇ ਸੇਵਾਵਾਂ ਚੱਲ ਰਹੀਆਂ। ਤੁਹਾਡੇ ਤੋਂ ਗੁਜ਼ਾਰਿਸ਼ ਕਿਆ ਹੁੰਦੀ ਹੈ, ਅ, ਜ਼ਰੂਰ ਇੱਥੇ ਵੀਡੀਓ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ। ਇਹਨਾਂ ਕੋਲ ਵੀ ਇੱਦਾਂ ਹੀ ਵੀਡੀਓਜ਼ ਪਹੁੰਚਦੇ ਨੇ, ਦੇਖਦੇ ਨੇ, ਤਾਂ ਲੋਕ ਸਾਨੂੰ ਫੋਨ ਕਰ ਪਾਉਂਦੇ ਨੇ। ਤੁਹਾਡੇ ਹਰੇਕ ਵੀਡੀਓ ਸ਼ੇਅਰ ਕੀਤਾ ਆਪਣੇ ਆਪ 'ਚ ਜ਼ਿੰਦਗੀਆਂ ਬਚਾਉਣ ਦੇ ਵਿੱਚ ਬਹੁਤ ਸ- ਸਹਿਯੋਗ ਪਾ ਰਿਹਾ। ਆਪਣੇ ਵੀਡੀਓ ਸ਼ੇਅਰ ਕਰਨ ਦੀ ਵੈਲਿਊ ਜ਼ਰੂਰ ਸਮਝਿਓ ਨਾ। ਮਾਤਾ ਜੀ, ਕੀ ਹਾਲ ਚਾਲ ਨੇ? ਹਨਾ, ਇਹ ਜੰਮੂ ਤੋਂ ਆਏ ਨੇ, ਹਨਾ?
ਹਾਂਜੀ।
ਕਿਵੇਂ ਚੱਲ ਰਿਹਾ?
ਠੀਕ ਹੈ ਵੀਰ ਜੀ, ਬਹੁਤ ਵਧੀਆ ਹੈ।
ਹਾਂ, ਵਧੀਆ ਚੱਲ ਰਿਹਾ
ਹਾਂਜੀ, ਮੈਨੂੰ ਤਾਂ ਉਮੀਦ ਨਹੀਂ ਸੀ ਮੈਂ ਠੀਕ ਹੋਵਾਂਗੀ।
ਹੈ। ਉਮੀਦ ਛੱਡਤੀ ਸੀ?
ਔਰ ਛੱਡ ਮੈਂ ਬੜੀ ਫਿਰੀ ਹਾਂ ਬਹੁਤ ਜਗ੍ਹਾ ਤੇ।
ਨਹੀਂ, ਜੰਮੂ ਤੋਂ ਜਦ ਪੀਜੀਆਈ ਆਏ ਸੀਗੇ ਤਾਂ ਉਮੀਦ ਛੱਡ ਛੱਡਤੀ ਸੀ?
ਛੱਡ ਦਿੱਤੀ ਸੀ, ਇੱਥੇ ਸਾਨੂੰ ਕੋਈ ਹੌਸਲਾ ਹੀ ਨਹੀਂ ਮਿਲਿਆ।
ਅੱਛਾ, ਹਰੇਕ ਕਹਿੰਦਾ ਸੀ ਕਿ ਬਈ ਹੁਣ ਨਹੀਂ ਬਚਦੇ।
ਮੈਂ ਆਖਿਆ ਹੁਣ ਮੈਂ ਠੀਕ ਹੋਣਾ ਹੀ ਨਹੀਂ ਹੈ।
ਕਿਸੇ ਰਿਸ਼ਤੇਦਾਰ ਨੇ, ਕਿਸੇ ਸਮਾਜ ਦੇ ਬੰਦੇ ਨੇ ਏਦਾਂ ਵੀ ਬੋਲਿਆ ਸੀ ਕਿ ਹੁਣ ਨਹੀਂ ਬਚਦੇ? ਬੋਲਿਆ ਸੀ?
ਹਾਂ, ਬਥੇਰੇ ਬੋਲਦੇ ਕਿ ਐਸੀ ਗੰਦੀ ਬਿਮਾਰੀ ਹੈ, ਠੀਕ ਹੀ ਨਹੀਂ ਹੁੰਦੀ।
ਇਹ ਜਦ ਕੰਨਾਂ ਦੇ ਵਿੱਚ ਸ਼ਬਦ ਪਾ ਦਿੱਤਾ ਜਾਂਦਾ ਨਾ, ਦਿਮਾਗ 'ਚ ਫਿੱਟ ਬੈਠ ਗਿਆ, ਉਹ ਇੰਨਾ ਹਿਊਜ ਡਿਪਰੈਸ਼ਨ ਦਾ ਰੂਪ ਲੈ ਲੈਂਦਾ ਨਾ, ਸਾਹਮਣੇ ਵਾਲਾ ਬੋਲ ਕੇ ਆਪਣੇ ਘਰ ਜਾ ਕੇ ਸੋ ਗਿਆ ਨਾ, ਉਹਨੂੰ ਨਹੀਂ ਪਤਾ ਉਹਦੇ ਬੋਲਾਂ ਦਾ ਕਿਆ ਪ੍ਰਭਾਵ ਪੈਣਾ ਪੇਸ਼ੈਂਟ ਦੇ ਦਿਮਾਗ ਤੇ, ਉਹਨੂੰ ਤੋੜ ਕੇ ਰੱਖ ਦਿੰਦੇ ਲੋਕ। ਇਹ ਨਾ ਕਰਿਆ ਕਰੀਏ, ਆਪਣੇ ਸ਼ਬਦ ਬਹੁਤ ਤਰੀਕੇ ਨਾਲ ਵਰਤੀਏ, ਬਹੁਤ ਸੋਚ ਸਮਝ ਕੇ ਨਾ। ਪੇਸ਼ੈਂਟ ਨੂੰ ਹੌਸਲਾ ਦੇਣਾ ਚਾਹੀਦਾ, ਉਹਨੂੰ ਤੋੜੋ ਨਾ ਕਦੇ ਵੀ, ਇਹ ਬਹੁਤ ਜ਼ਰੂਰੀ ਹੈ। ਜੇ ਉਹਦਾ ਸਾਥ ਨਹੀਂ ਦੇ ਸਕਦੇ, ਉਹਨੂੰ ਦਿਮਾਗੀ ਤੌਰ ਤੇ ਤੋੜੋ ਨਾ ਕਦੇ ਵੀ, ਹੈ ਨਾ। ਭੈਣ ਜੀ, ਸ- ਤੁਸੀਂ ਰੋਜ਼ ਦੇਖਦੇ ਹੋ, ਕਿੰਨੇ ਜ਼ਖਮ ਠੀਕ ਹੋ ਗਏ? ਕਾਫੀ। ਕਿੰਨੇ? ਬਹੁਤ ਜ਼ਿਆਦਾ ਕਿ ਥੋੜੇ ਬਹੁਤ? ਬਹੁਤ ਜ਼ਿਆਦਾ।
ਚਲੋ, ਅੱਛੀ ਗੱਲ ਹੈ, ਤੁਹਾਡੀ ਨੂੰਹ ਤੁਹਾਡਾ ਬਹੁਤ ਸਾਥ ਦੇ ਰਹੀ ਹੈ, ਬਹੁਤ ਚੰਗੀ ਗੱਲ ਹੈ ਜੀ, ਬਹੁਤ ਚੰਗੀ ਗੱਲ ਹੈ।
ਵੀਰ ਜੀ, ਸਾਥ ਤੁਸਾਂ ਦਿੱਤਾ।
ਹਾਂ, ਨਹੀਂ ਨਹੀਂ ਬੱਚੇ ਠੀਕ ਹੈ ਤੁਹਾਡੇ?
ਨੂੰਹ ਨੇ ਆਪਣੀ ਜਗ੍ਹਾ ਦਿੱਤਾ, ਪਰ ਤੁਸਾਂ ਬਹੁਤ ਸਾਥ ਦਿੱਤਾ, ਤੁਹਾਡੀ ਬੜੀ ਮਿਹਰਬਾਨੀ ਹੈ।
ਚਲੋ ਸ਼ੁਕਰ ਹੈ, ਸ਼ੁਕਰ ਹੈ।
ਭਗਵਾਨ ਤੁਹਾਨੂੰ ਬਹੁਤ ਹੌਸਲਾ ਦੇਗਾ, ਬਹੁਤ ਹਿੰਮਤ ਸ਼ਕਤੀ ਦੇਗਾ।
ਨਹੀਂ, ਸ਼ੁਕਰ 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 ਵਾਹਿਗੁਰੂ
ਤੁਸੀਂ ਦਿਖੀ ਲਿਓ ਤਸਵੀਰ ਜੀ, ਬਹੁਤ ਦੂਰ ਜਾਓਗੇ, ਤੁਹਾਡੇ ਬੱਚੇ ਤਰੱਕੀ ਕਰਨਗੇ, ਸਾਰੀ ਫੈਮਿਲੀ ਤੁਹਾਡੀ ਬਹੁਤ ਦੂਰ ਜਾਏਗੀ ਵੀਰ ਜੀ।
ਸ਼ੁਕਰ। ਬਹੁਤ ਸ਼ੁਕਰ ਜੀ, ਬਹੁਤ ਸ਼ੁਕਰੀਆ ਤੁਹਾਡਾ ਇੰਨਾ
ਕਦਾ ਤੁਸੀਂ ਕਿਸੇ ਗੱਲ ਦੀ ਕਮੀ ਨਹੀਂ ਲੱਗੇਗੀ, ਕਦੇ ਨਹੀਂ ਲੱਗੇਗੀ।
ਜੀ। ਸ਼ੁਕਰ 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 ਜੀ, ਬਹੁਤ ਸ਼ੁਕਰ ਹੈ। ਇਹ ਪਰ
ਭਗਵਾਨ ਤੁਸੀਂ ਬਰਕਤ ਦਿਆ ਹਰ ਚੀਜ਼ ਵਿੱਚ, ਜਿੱਥੇ ਹੀ ਹੱਥ ਮਿੱਟੀ ਪਾਓ ਸੋਨਾ ਬਣੀ ਜਾਵੇ, ਹਰ ਚੀਜ਼ ਵਿੱਚ ਭਗਵਾਨ ਤੁਸੀਂ ਬਰਕਤ ਦਿਆ ਵੀਰ ਜੀ। ਇਤਨੀ ਬੜੀ ਤਰੱਕੀ ਕਰਨਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਵੀਰ ਜੀ, ਬਹੁਤ ਵੱਡਾ ਦਿਲ ਰੱਖੀ ਤੁਸੀਂ ਇਤਨਾ ਬੜਾ ਕੰਮ ਕੀਤਾ।
ਮੈਨੂੰ
ਇਹ ਕੰਮ ਕਰਨੇ ਵਾਸਤੇ ਬੜਾ ਵੱਡਾ ਹੌਸਲਾ ਚਾਹੀਦਾ।
ਮੈਂ ਮੈਂ ਨਾ ਹਸਪਤਾਲਾਂ ਦੇ ਵਿੱਚ ਲੋਕ ਮਰਦੇ ਦੇਖੇ ਆ ਜੀ ਨਾ, ਮੈਂ ਦੇਖਿਆ ਕਿ ਬੈੱਡ ਸੋਰ ਹੋ ਰਹੇ ਔਰ ਲੋਕਾਂ ਨੂੰ ਪਤਾ ਹੀ ਨਹੀਂ ਕਿਆ। ਮੈਨੂੰ ਮੈਂ ਖੁਦ ਹੀ ਮੰਮੀ ਨਾਲ, ਤੁਹਾਨੂੰ ਪਤਾ ਹੋਣਾ, ਮੈਂ ਜੀ ਕੇ ਦੇਖਿਆ, ਸਾਨੂੰ ਛੇ ਸਾਲ ਬਾਅਦ ਚੱਲਿਆ ਪਤਾ।
ਹਾਂਜੀ
ਸਾਡੇ ਵੀ ਬਿਆਲੀ ਲੱਖ ਰੁਪਏ ਬਰਬਾ- ਬਰਬਾਦ ਹੋ ਗਏ ਹਨਾ।
ਹਾਂਜੀ,
ਬਿਆਲੀ ਲੱਖ ਰੁਪਏ ਲਗਾ ਕੇ ਸਾਨੂੰ ਇਹ ਚੀਜ਼ ਸਮਝ ਆਈ।
ਸਮਝ ਆਈ।
ਸਾਨੂੰ ਕੋਈ ਸਮਝਾਉਂਦਾ ਨਹੀਂ ਸੀ। ਅਸੀਂ ਦੇਖਿਆ ਕਿ ਇਹ ਤਾਂ ਕਿਸੇ ਨੂੰ ਵੀ ਨਹੀਂ ਪਤਾ, ਲੋਕ ਧੱਕੇ ਹੀ ਖਾ ਰਹੇ ਨੇ, ਪੈਸੇ ਬਰਬਾਦ ਹੋ ਰਹੇ, ਘਰ ਬਾਰ ਵਿਕ ਰਿਹਾ ਹੈ, ਲੋਕ ਸੜਕਾਂ ਤੇ ਆ ਰਹੇ ਨੇ।
ਯੈਸ,
ਇਹ ਪੈਸੇ ਬਚਾਏ ਜਾ ਸਕਦੇ, ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ, ਬਰਬਾਦ ਹੋਣ ਤੋਂ ਲੋਕਾਂ ਨੂੰ ਬਚਾਇਆ ਜਾ ਸਕਦਾ ਹੈ, ਹਨਾ। ਫਿਰ ਅਸੀਂ ਕ- ਰਲ ਮਿਲ ਕੇ ਕੋਸ਼ਿਸ਼ ਕਰਨੀ ਸ਼ੁਰੂ ਕੀਤੀ ਹਨਾ।
ਫਿਰ ਵੀ ਵੀਰ ਜੀ ਬੜਾ ਵੱਡਾ ਹੌਸਲਾ ਆ, ਇਤਨਾ ਬੜਾ ਕੰਮ ਕਰਨੇ ਵਾਸਤੇ ਬੜਾ ਵੱਡਾ ਜਿਗਰਾ ਚਾਹੀਦਾ।
ਹਮ। ਨਹੀਂ, ਜਦ ਅੱਗੇ ਵਧੇ ਤਾਂ ਲੋਕ ਬੜੇ ਅੱਛੇ ਨੇ, ਲੋਕਾਂ ਨੇ ਬਹੁਤ ਸਾਥ ਦਿੱਤਾ। ਮੈਂ ਥੋੜ੍ਹਾ ਜਿਹਾ ਖੁਸ਼ਕਿਸਮਤ ਹਾਂ, ਮੇਰੇ ਅਹ, ਮੇਰੀ ਕਲਾਸ 'ਚ ਪ੍ਰੋਫੈਸਰ, ਟੀਚਰ, ਮੇਰੀ ਧਰਮ ਦੀਆਂ ਬਹੁਤ ਸਾਰੀ ਭੈਣਾਂ ਨੇ, ਉਹਨਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ, ਬਹੁਤ ਸਾਥ ਦਿੱਤਾ ਉਹਨਾਂ ਨੇ, ਹਨਾ।
ਦਿੱਤਾ ਸਾਥ ਦਿੱਤਾ।
ਤੇ ਤਾਂ ਇਹ ਰਲ ਮਿਲ ਕੇ, ਬਸ ਮੈਂ ਦੱਸਾਂ, ਮੇਰਾ ਸਿਰਫ ਚਿਹਰਾ ਹੁੰਦਾ, ਇਸ ਤਰ੍ਹਾਂ ਤਾਂ ਕੁਛ ਨਹੀਂ, ਪਿੱਛੇ ਬਹੁਤ।
ਠੀਕ ਹੈ ਜੀ। ਨਹੀਂ ਨਹੀਂ, ਇਹ ਜਿਸ ਦਿਨ ਮੈਂ ਪਹਿਲੇ ਦਿਨ ਇੱਥੇ ਆਈ ਸੀ, ਮੈਂ ਬਹੁਤ ਰੋ ਰਹੀ ਸਾਂ ਬਾਹਰ, ਮੈਂ ਕਿਹਾ ਮੈਂ ਅੰਦਰ ਜਾਣਾ ਹੀ ਨਹੀਂ, ਮੈਂ ਉਲਟੀ ਨਹੀਂ ਲੇਟੀ।
ਅੱਛਾ
ਪੁੱਛੋ ਨਾ ਇਹਨਾਂ ਕੋਲੋਂ, ਮੈਂ ਬੜੀ ਮੁਸ਼ਕਲ ਨਾਲ ਅੰਦਰ ਆਈ ਸਾਂ, ਮੈਂ ਮੈਂ ਉਲਟਾ ਨਹੀਂ ਲੇਟੀ ਸਕਦੀ,
ਅੱਛਾ, ਮੈਂ ਕਹਿੰਦਾ ਮੈਂ ਨਹੀਂ ਰਹਿਣਾ।
ਮੈਂ ਜਾਣਾ ਹੀ ਨਹੀਂ ਅੰਦਰ। ਮੈਂ ਆਖਿਆ ਬੜੀ ਬੜੀ ਰੋਈ ਮੈਂ ਵੀਰ ਜੀ, ਮੈਂ ਮੈंने ਨਹੀਂ ਜਾਣਾ। ਫਿਰ ਬੜਿਆ ਫਿਰ
ਮੈਂ ਤੁਹਾਨੂੰ ਦੱਸ ਦਿੰਦਾ, ਇੱਥੋਂ ਜਾਣ ਵੇਲੇ ਵੀ ਲੋਕ ਰੋ ਕੇ ਜਾਂਦੇ ਆ, ਕਿਉਂਕਿ ਦਿਲ ਇੰਨਾ ਪਿਆਰ ਇੰਨਾ ਮਿਲਦਾ, ਫਿਰ ਉਹ ਰੋ ਕੇ ਜਾਂਦੇ ਜਾਂਦੇ ਹੋਏ ਵੀ।
ਵੀਰ ਜੀ ਇੰਨਾ ਪਿਆਰ ਮਿਲੀ ਜਾਂਦਾ, ਫਿਰ ਰੋਣ ਦਾ ਆਉਣਾ ਹੀ ਆਉਣਾ ਹੀ ਹੈ ਨਾ, ਐਸੀ ਕੋਈ ਗੱਲ ਨਹੀਂ ਹੈ।
ਦੇਖ ਲਓ, ਅਸੀਂ ਆਉਣ ਵੇਲੇ ਵੀ ਰੁਲਾਉਂਦੇ ਹਾਂ ਔਰ ਜਾਣ ਵੇਲੇ ਵੀ ਰੁਲਾਉਂਦੇ ਹਾਂ, ਠੀਕ ਹੈ ਜੀ।
ਨਹੀਂ ਨਹੀਂ, ਇੰਨਾ ਹੀ ਪਤਾ ਨਾ, ਮੈਂ ਬਹੁਤ ਰੋਈ ਸੀ। ਇੰਨਾ ਬੜਾ ਸਮਝਾਇਆ ਮੇਰੇ ਕੀ, ਬਹੁਤ ਸਮਝਾਇਆ, ਆਖਿਆ ਆਂਟੀ ਇਆਂ ਨਹੀਂ ਕਰੋ, ਠੀਕ ਹੋਈ ਜਾਣਾ ਤੁਸਾਂ, ਥੋੜੇ ਦਿਨ ਦੀ ਗੱਲ ਆ, ਹੌਸਲਾ ਰੱਖੋ, ਕੁਛ ਨਹੀਂ ਹੋਣਾ ਤੁਹਾਨੂੰ, ਤੁਸਾਂ ਠੀਕ ਹੋ ਕੇ ਜਾਣਾ।
ਹਾਂ।
ਇਹ ਸਾਡੇ ਵੀਰ ਜੀ ਨੀ ਸਾਰੀ ਕਿਰਪਾ, ਵਾਹਿਗੁਰੂ ਤੁੰਦੇ ਚ ਵਾਹਿਗੁਰੂ ਵਸਦਾ, ਮੈਂ ਤਾਂ ਨਹੀਂ ਤੁੰਦੇ ਚ ਵਾਹਿਗੁਰੂ ਵਸਦਾ, ਤੁਸ ਰੱਬ ਦਾ ਦੂਸਰਾ ਰੂਪ ਹੋ ਵੀਰ ਜੀ, ਰੱਬ ਦਾ ਦੂਸਰਾ ਰੂਪ।
ਨਹੀਂ ਨਹੀਂ, ਸਭ ਦਾ ਸ- ਸਭ ਦਾ ਬਹੁਤ ਪਿਆਰ ਹੈ, ਸਭ ਤੋਂ ਬਹੁਤ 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 ਪਿਆਰ। ਉਹ ਨਹੀਂ, ਮੈਂ ਵੀ ਇਨਸਾਨ ਹਾਂ, ਮੇਰੇ 'ਚ ਵੀ ਸਾਰੇ ਵਿਕਾਰ ਉਹੀ ਨੇ, ਹਨਾ।
ਵੀਰ ਜੀ ਇਨਸਾਨ ਤਾਂ ਸਾਰੇ ਹੀ ਹੁੰਦੇ, ਪਰ ਰੱਬ ਬਣਨੇ ਵਾਸਤੇ ਵੀ ਬੜਾ ਵੱਡਾ ਦੁਨੀਆ ਦੀਆਂ ਦੁਆਵਾਂ ਚਾਹੀਦੀਆਂ, ਤੇ ਰੱਬ ਇਆਂ ਥੋੜੀ ਬਣਨ ਹੁੰਦਾ, ਬੜੀਆਂ ਦੁਆਵਾਂ ਲੈ- ਲੈਣੀਆਂ ਪੈਂਦੀਆਂ ਰੱਬ ਬਣਨੇ ਵਾਸਤੇ।
ਹਾਂ, ਉਹੀ ਉਹੀ ਗਲਤੀਆਂ ਮੇਰੇ ਤੋਂ ਹੋਈਆਂ ਨੇ। ਸ਼ੁਕਰ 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 ਜੀ।
ਇੰਨੀਆਂ ਦੁਨੀਆ ਦੀਆਂ ਦੁਆਵਾਂ ਕੇ ਤੁਸਾਂ ਨੇ ਕੰਮ
ਥੋੜਾ ਥੋੜਾ ਜਿਹਾ ਖੁਸ਼ਕਿਸਮਤ ਹੈ, ਹੋਰ ਕੁਝ ਨਹੀਂ। ਥੋੜਾ ਜਿਹਾ ਥੋੜਾ ਜਿਹਾ ਤੁਹਾਡਾ ਪਿਆਰ ਹੈ ਸਾਰਿਆਂ ਦਾ।
ਨਹੀਂ ਨਹੀਂ, ਪਿਆਰ ਪਿਆਰ ਆਪਣੇ ਆਪ ਮਿਲੀ ਜਾਂਦਾ।
ਜੀ।
ਜੇ ਇਨਸਾਨ ਇੰਨਾ ਕੁਸਾਂ ਨਾਲ ਕਰੇ, ਹਰ ਚੀਜ਼ ਅਸੀਂ ਇੱਥੇ ਮਿਲਾ ਦੀ, ਕਿਹੜੀ ਚੀਜ਼ ਦੀ ਕਮੀ ਹੈ ਸਾਨੂੰ? ਕੋਈ ਕਮੀ ਨਹੀਂ ਲੱਗੀ ਸਾਨੂੰ।
ਸੰਗਤ ਆਪੇ ਕਰ ਦਿੰਦੀ ਹੈ ਜੀ।
ਫਿਰ ਵੀ ਵੀਰ ਜੀ, ਤਾਂ ਵੀ ਬੜਾ ਵੱਡਾ ਜਿਕਰਾ ਚਾਹੀਦਾ। ਕੁਸੈ ਰੋਟੀ ਆ ਜੇ ਇਨਸਾਨ ਇੱਕ ਬੰਦੇ ਦੀ ਰੋਟੀ ਨਹੀਂ ਖਿਲਾਈ ਸਕਦਾ, ਇਹ ਤਾਂ ਬੜਾ ਵੱਡਾ ਜਿਕਰਾ ਚਾਹੀਦਾ। ਜਿਹੜਾ ਟਾਈਮ ਜ਼ਿਆਦਾ ਨਾ, ਇਸ ਟਾਈਮ ਵਿੱਚ ਲੋਕ ਨਾ ਕੁਸੇ ਇੱਕ ਬੰਦੇ ਦੀ ਰੋਟੀ ਨਹੀਂ ਖਿਲਾਈ ਸਕਦੇ।
ਹਾਂ, ਕਹਿ ਤਾਂ ਠੀਕ ਰਹੇ ਹੋ ਤੁਸੀਂ।
ਠੀਕ ਹੈ ਵੀਰ ਜੀ।
ਸ- ਸਮਾਂ ਇਹੋ ਜਿਹਾ ਆ ਗਿਆ।
ਸਮਾਂ ਬਹੁਤ ਗੰਦਾ ਸਮਾਂ ਹੈ।
ਕਲਯੁਗ ਬਹੁਤ ਜ਼ਿਆਦਾ।
ਚਲੋ ਵੀਰ ਜੀ, ਆਨੇ ਨਾ ਬੁਰੇ ਅੱਛਾਈ ਅੱਛਾਈ ਵੀ ਤਾਂ ਇਨਸਾਨ ਦੇ ਨਾਲ ਹੀ ਹੁੰਦੀ ਨਾ।
ਹਾਂਜੀ।
ਹੁੰਦੀ ਨਹੀਂ?
ਜੀ।
ਅੱਗੇ ਟੋਰਦੀ ਹੈ ਇਨਸਾਨ ਕੀ ਅੱਛਾਈ ਹੈ, ਬੁਰਾਈ ਤਾਂ ਕਦੇ ਅੱਗੇ ਨਹੀਂ ਜਾਂਦੀ।
ਹਮ। ਹੋ ਜਾਓਗੇ ਭੈਣ ਜੀ, ਕਿੰਨੇ ਰਹਿ ਗਏ ਇਹਨਾਂ ਦੇ? ਥੋੜੇ ਰਹਿ ਪੜੇਗੇ। ਅੱਛਾ, ਸਟੂਡੈਂਟਸ ਆਏ ਸੀ ਅੱਜ ਨਾ?
ਹਾਂਜੀ ਹਾਂ, ਬਾਤ ਕੀਤੀ ਉਹਨਾਂ, ਸਾਰਾ ਕੁਝ ਪੁੱਛਿਆ ਕਿ ਕੀ ਹੋਇਆ ਤੁਹਾਡੇ ਨਾਲ, ਕੀ ਕੀ ਨਹੀਂ ਹੋਇਆ।
ਸੰਗਤ ਜੀ, ਅਹ ਮਾਤਾ ਦਾ ਬਹੁਤ ਸ਼ੁਕਰੀਆ ਹੈ, ਅਹ ਬੜਾ ਪਿਆਰ ਬਖਸ਼ਦੇ ਹਨ, ਭੈਣਾਂ ਦਾ ਬਹੁਤ ਸ਼ੁਕਰੀਆ ਹੈ। ਸ- ਕਈ ਵਾਰ ਬਹੁਤ ਛੋਟੇ ਫੀਲ ਕਰਦੇ ਹਾਂ ਕਿ ਇੰਨੇ ਜੋਗੇ ਹੋ ਗਏ ਨਾ, ਇੰਨੇ ਇੰਨੇ ਬੜੇ ਬੜੇ ਸ਼ਬਦਾਂ ਨਾਲ ਤੁਸੀਂ ਨਵਾਜ਼ ਦਿੰਦੇ ਹੋ, ਕਈ ਵਾਰ ਸਮਝ ਨਹੀਂ ਆਉਂਦਾ। ਤੁਹਾਡੇ ਤੋਂ ਜ਼ਰੂਰ ਗ- ਗੁਜ਼ਾਰਿਸ਼ ਕਰਦੇ ਹਾਂ, ਵੀਡੀਓ ਜ਼ਰੂਰ ਅੱਗੇ ਸ਼ੇਅਰ ਕਰੋ। ਤੁਸੀਂ ਵੀ ਸ਼ਾਇਦ ਕਦੇ ਵੀਡੀਓ ਦੇਖਿਆ ਸੀ ਸਾਡਾ?
ਮੈਂ ਫੋਲੋ ਕੀਤਾ ਤੁਹਾਨੂੰ, ਹੁਣੀ ਕੀਤਾ ਤੁਹਾਡੀ ਵੀਡੀਓਜ਼ ਦੇਖ ਕੇ।
ਅੱਛਾ। ਸੋ ਅ, ਬਹੁਤ ਜ਼ਰੂਰੀ ਹੈ ਤੁਹਾਡੇ ਆਪਣੇ ਆਪ 'ਚ ਵੀਡੀਓ ਸ਼ੇਅਰ ਕਰਨੇ। ਬਹੁਤ ਸਾਰੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਔਰ ਬਦਲਣ ਦੇ ਵਿੱਚ ਤੁਸੀਂ ਸਹਿਯੋਗ ਕਰ ਸਕਦੇ ਹੋ ਸਾਡਾ। ਪਲੀਜ਼ ਹੈ ਨਾ, ਇਹ ਇਹ ਸੇਵਾ ਜ਼ਰੂਰ ਨਿਭਾਓ। ਇਹ ਤੁਹਾਡਾ ਇਹ ਆਨਲਾਈਨ ਸੇਵਾ, ਅਸੀਂ ਔਰ ਤੁਸੀਂ ਟੀਮ ਦੀ ਤਰ੍ਹਾਂ ਕੰਮ ਕਰਨਾ ਹੈ, ਇਹ ਬਹੁਤ ਜ਼ਰੂਰੀ ਸੇਵਾ ਹੈ। ਸੋ ਅ, ਇਹੀ ਉਮੀਦ ਕਰਦਾ ਤੁਹਾਡੇ ਤੋਂ ਕਿ ਤੁਸੀਂ ਵੀਡੀਓ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰੋਗੇ ਹਰੇਕ ਜਗ੍ਹਾ ਤੋਂ ਜਿੱਥੇ ਵੀ ਦਿਖ ਰਹੇ ਹੋ। ਠੀਕ ਹੈ ਜੀ, ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਦੇ ਹੋਏ ਅੱਗੇ ਵਧਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।